ਅੰਮ੍ਰਿਤਸਰ ਦੇ ਵਿੱਚ ਸਰਦੀਆਂ ਦੇ ਮੌਸਮ ਦੌਰਾਨ ਪੈਂਦੀ ਸੰਘਣੀ ਧੁੰਦ ਨੂੰ ਧਿਆਨ 'ਚ ਰੱਖਦਿਆਂ ਐਨੀਮਲ ਪ੍ਰੋਟੈਕਸ਼ਨ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਸੜਕ ਸੁਰੱਖਿਆ ਲਈ ਖਾਸ ਮੁਹਿੰਮ ਚਲਾਈ ਗਈ। ਇਸ ਮੁਹਿੰਮ ਦੀ ਅਗਵਾਈ ਐਨੀਮਲ ਪ੍ਰੋਟੈਕਸ਼ਨ ਦੇ ਚੇਅਰਮੈਨ ਡਾਕਟਰ ਮੋਹਨ ਮਹਿਰਾ ਨੇ ਕੀਤੀ, ਜੋ ਟ੍ਰੈਫਿਕ ਐਜੂਕੇਸ਼ਨ ਸੈੱਲ ਤੇ ਪੰਜਾਬ ਪੁਲਿਸ ਦੇ ਸਹਿਯੋਗ ਨਾਲ ਲਾਗੂ ਕੀਤੀ ਗਈ। ਡਾਕਟਰ ਮੋਹਨ ਮਹਿਰਾ ਨੇ ਦੱਸਿਆ ਕਿ ਫੋਗੀ ਫੋਗੀ ਡੇਜ਼ ਦੌਰਾਨ ਖਾਸ ਕਰਕੇ ਰਾਤ ਸਮੇਂ ਸੜਕਾਂ ਤੇ ਬੈਠੀਆਂ ਬੇਜ਼ੁਬਾਨ ਗਊਆਂ ਡਰਾਈਵਰਾਂ ਨੂੰ ਨਜ਼ਰ ਨਹੀਂ ਆਉਂਦੀਆਂ, ਜਿਸ ਕਾਰਨ ਕਈ ਵਾਰ ਭਿਆਨਕ ਹਾਦਸੇ ਵੀ ਵਾਪਰ ਜਾਂਦੇ ਨੇ। ਇਸ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਗਊਆਂ ਦੇ ਗਲੇ ਦੇ ਵਿੱਚ ਰਿਫਲੈਕਟਰ ਲਗਾਏ ਜਾ ਰਹੇ ਨੇ, ਤਾਂ ਜੋ ਧੁੰਦ 'ਚ ਵੀ ਦੂਰੋਂ ਹੀ ਪਸ਼ੂ ਨਜ਼ਰ ਆ ਜਾਣ ਤੇ ਹਾਦਸਿਆਂ ਤੋਂ ਉਹਨਾਂ ਪਸ਼ੂਆਂ ਨੂੰ ਬਚਾਇਆ ਜਾ ਸਕੇ, ਨਾਲ ਉਹਨਾਂ ਪਸ਼ੂਆਂ ਦੀ ਜਾਨ ਬਚੇ, ਨਾਲ ਹੀ ਸਫ਼ਰ ਕਰ ਰਹੇ ਉਹਨਾਂ ਲੋਕਾਂ ਦੀ ਵੀ। ਇਸ ਮੁਹਿੰਮ ਦੌਰਾਨ ਡੀਐਸਪੀ, ਇੰਸਪੈਕਟਰ ਸਾਹਿਬਾਨ, ਟ੍ਰੈਫਿਕ ਐਜੂਕੇਸ਼ਨ ਸੈੱਲ ਦੀ ਟੀਮ ਤੇ ਸਥਾਨਕ ਸਰਪੰਚ ਵੀ ਮੌਜੂਦ ਰਹੇ। ਦੱਸਦੇ ਕਿ ਐਸਪੀ ਅਮਨਦੀਪ ਕੌਰ ਦੀਆਂ ਹਦਾਇਤਾਂ ਅਨੁਸਾਰ ਇਹ ਪ੍ਰੋਗਰਾਮ ਲਗਾਤਾਰ ਕਰਵਾਇਆ ਜਾ ਰਿਹਾ ਹੈ। ਉਧਰ ਡਾਕਟਰ ਮਹਿਰਾ ਨੇ ਆਮ ਜਨਤਾ ਨੂੰ ਕੀ ਅਪੀਲ ਕੀਤੀ, ਉਹ ਵੀ ਸੁਣ ਲੈਂਦੇ ਹਾਂ।
ਅ, ਜੀ ਸਰ, ਆਪਣਾ ਨਾਮ ਦੱਸ ਕੇ ਅੱਜ ਜਿਹੜੀ ਜਗ੍ਹਾ ਉਪਰਾਲਾ ਕੀਤਾ ਗਿਆ, ਕਿਹੜਾ ਉਪਰਾਲਾ ਕੀਤਾ ਗਿਆ ਤੇ ਕਿੰਨਾ ਦੇ ਸਹਿਯੋਗ?
ਅ, ਮੇਰਾ ਨਾਮ doctor Rohan Mehra, chairman anti crime animal protection ਤੋਂ। ਅਸੀਂ ਹਰ ਸਾਲ ਜਿਹੜਾ ਵਾ ਸਰਦੀਆਂ ਦੇ ਵਿੱਚ, ਫੌਗੀ ਡੇਜ਼ ਦੇ ਵਿੱਚ, ਖਾਸ ਕਰਕੇ ਧੁੰਦ ਦਾ ਜਦੋਂ ਦਿਨ ਸ਼ੁਰੂ ਹੋ ਜਾਂਦੇ ਨੇ, ਤੇ ਅਸੀਂ ਟ੍ਰੈਫਿਕ ਐਜੂਕੇਸ਼ਨ ਸੈੱਲ ਦੇ ਨਾਲ, ਜਿਹੜੇ ਐਸਪੀ ਮੈਮ ਨੇ ਇਸ ਟਾਈਮ ਅਮਨਦੀਪ ਕੌਰ ਜੀ, ਉਹਨਾਂ ਦੇ ਹਦਾਇਤਾਂ ਦੇ ਅਨੁਸਾਰ ਅਸੀਂ ਹਰ ਸਾਲ ਜਿਹੜਾ ਵਾ ਪ੍ਰੋਗਰਾਮ ਕਰੀਦਾ ਹੈ। ਤੇ ਅ, ਅੱਜ ਸਾਡੇ ਨਾਲ ਡੀਐਸਪੀ ਸਰ, ਇੰਸਪੈਕਟਰ ਸਾਹਿਬ ਤੇ ਸਰਪੰਚ ਜੀ ਜਿਹੜੇ ਨੇ ਐਜੂਕੇਸ਼ਨ ਸੈੱਲ ਤੋਂ, ਲੰਬੇ ਸਮੇਂ ਤੋਂ ਅਸੀਂ ਅ, ਇਸ ਚੀਜ਼ ਤੇ ਕੰਮ ਕਰ ਰਹੇ ਹਾਂ ਕਿ ਖਾਸ ਕਰਕੇ ਜਿਹੜੇ ਬੇਜ਼ੁਬਾਨ ਨੇ, ਗਊਆਂ ਖਾਸ ਕਰਕੇ ਸੜਕਾਂ ਤੇ ਬੈਠੀਆਂ ਹੁੰਦੀਆਂ ਨੇ, ਰਾਤ ਦੇ ਸਮੇਂ ਦੇ ਵਿੱਚ ਨਜ਼ਰ ਨਹੀਂ ਆਉਂਦੀਆਂ, ਲੋਕਾਂ ਨੂੰ ਬਹੁਤ ਜ਼ਿਆਦਾ ਇਸ ਚੀਜ਼ ਦੀ ਪ੍ਰੋਬਲਮ ਹੁੰਦੀ ਹੈ। ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਹਰ ਸਾਲ ਪੰਜਾਬ ਪੁਲਿਸ ਦੀ ਮਦਦ ਦੇ ਨਾਲ ਮਿਲ ਕੇ ਕਿ ਅਸੀਂ ਰਿਫਲੈਕਟਰ ਲਗਾਈਏ ਤਾਂ ਕਿ ਧੁੰਦ ਦੇ ਵਿੱਚ ਦੂਰੋਂ ਹੀ ਜਿਹੜਾ ਵਾ ਪਸ਼ੂ ਨਜ਼ਰ ਆ ਜਾਏ ਤੇ ਹਾਦਸਾ ਜਿਹੜਾ ਨਾ ਹੋ ਸਕੇ। ਤੇ ਅਸੀਂ ਆਮ ਪਬਲਿਕ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਕਿ ਡਰਾਈਵ ਸਲੋ ਕਰੋ। ਕੁਝ ਏਰੀਆਜ਼ ਇਹੋ ਜਿਹੇ ਨੇ, ਅੰਮ੍ਰਿਤਸਰ ਵਾਸੀਆਂ ਨੂੰ ਆਲਰੇਡੀ ਪਤਾ ਨੇ, ਕਿਉਂਕਿ ਜਿਹੜੇ ਆ ਗੇਟ ਨੇ ਖਾਸ ਕਰਕੇ, ਚਾਹੇ ਉਹ ਦੁਰਗਿਆਣਾ ਮੰਦਿਰ ਦੇ ਕੋਲ ਲੋਹਗੜ੍ਹ ਚੌਂਕ ਹੈ, ਕੈਂਟ ਏਰੀਆ ਵਾ, ਹਾਲ ਗੇਟ ਦੇ ਕੋਲ ਜਾਂ ਰਾਮਬਾਗ ਸਾਈਡ ਤੇ, ਇੱਥੇ ਗਊਆਂ ਬਹੁਤ ਜ਼ਿਆਦਾ ਬੈਠੀਆਂ ਹੁੰਦੀਆਂ ਨੇ। ਤੇ ਇਸ ਟਾਈਮ ਜਿਹੜਾ ਵਾ ਤੁਹਾਡੀ ਖੁਦ ਦੀ ਜਿਹੜੀ ਸਾਵਧਾਨੀ ਹੈ, ਉਹੀ ਤੁਹਾਡੇ ਵਾਸਤੇ, ਜਿਹੜੀ ਫੈਮਿਲੀ ਵਾਸਤੇ ਜਿਹੜੀ ਹੈ ਸੇਫ ਹੈ। ਤੇ ਸਭ ਤੋਂ ਪਹਿਲਾਂ ਤੇ ਡਰਾਈਵ ਸਲੋ ਕਰਨ, ਫੌਗੀ ਡੇਜ਼ ਨੇ, ਆਪਣੀ ਵੀ ਸੁਰੱਖਿਆ ਜ਼ਰੂਰੀ ਹੈ, ਤੇ ਜਿਹੜੇ ਬੇਜ਼ੁਬਾਨ ਨੇ, ਕਿਉਂਕਿ ਉਹਨਾਂ ਨੂੰ ਨਹੀਂ ਪਤਾ ਕਿ ਇਸ ਟਾਈਮ ਕੀ ਮੌਸਮ ਚੱਲ ਰਿਹਾ ਤੇ ਉਹ ਕਿੱਥੇ ਬੈਠੇ ਨੇ, ਤੇ ਉਹਨਾਂ ਦੀ ਵੀ ਜਿਹੜੀ ਸੁਰੱਖਿਆ ਤਾਂ ਸਾਡਾ ਫਰਜ਼ ਬਣਦਾ ਹੈ। ਤੇ ਮੈਂ ਸਾਰਿਆਂ ਨੂੰ ਅਪੀਲ ਕਰਾਂਗਾ ਕਿ ਇਹ ਚੀਜ਼ਾਂ ਦਾ ਧਿਆਨ ਰੱਖਣ ਤਾਂ ਕਿ ਸੇਫ ਰਹੀਏ।
ਸਰ, ਅਕਸਰ ਹੀ ਦੇਖਣ ਨੂੰ ਮਿਲਿਆ ਕਿ ਗਊਆਂ ਦੇ ਨਾਲ ਕਈ ਐਕਸੀਡੈਂਟ ਹੁੰਦੇ ਨੇ, ਉਹਦੇ ਮੱਦੇਨਜ਼ਰ ਤੁਸੀਂ ਅੱਜ ਇਹ ਕੰਮ ਕਰ ਰਹੇ ਹੋ ਤੇ ਕਿੰਨੀਆਂ ਗਊਆਂ ਨੂੰ ਅੱਜ ਕਰ ਚੁੱਕੇ ਹੋ?
ਦੇਖੋ ਸਰ, ਜਿਹੜਾ ਰੈਸਕਿਊ ਦਾ ਸਾਡਾ ਕੰਮ ਆ, ਅਸੀਂ ਦੋ ਹਜ਼ਾਰ ਬਾਰਾਂ ਤੋਂ ਗਊਆਂ ਰੈਸਕਿਊ ਕਰ ਰਹੇ ਹਾਂ ਤੇ ਅਸੀਂ ਕੰਟੀਨਿਊਸਲੀ ਸਟਰਗਲ ਕਰ ਰਹੇ ਹਾਂ ਜਿਹੜੀ ਵੀ ਗਵਰਨਮੈਂਟ ਆਉਂਦੀ ਹੈ, ਤੇ ਅਸੀਂ ਹੁਣ ਤੱਕ ਦਸ ਕਰੋੜ ਰੁਪਈਆ ਜਿਹੜਾ ਅੰਮ੍ਰਿਤਸਰ ਦੇ ਵਿੱਚ ਸੈਂਕਸ਼ਨ ਕਰਵਾ ਚੁੱਕੇ ਹਾਂ ਕਾਊ ਸੈਸ ਦਾ। ਅੱਗੇ ਵੀ ਲੰਮੇ ਸਮੇਂ ਤੋਂ ਸਾਡਾ ਟਾਰਗੇਟ ਹੈ ਸੜਕਾਂ ਦੇ ਉੱਪਰ ਗਊਆਂ ਨਾ ਹੋਣ। ਹੁਣ ਤੱਕ ਅਸੀਂ ਕਾਫੀ ਜ਼ਿਆਦਾ ਜਿਹੜੀਆਂ ਗਊਆਂ, ਜਿਨ੍ਹਾਂ ਦੀ ਗਿਣਤੀ ਨਹੀਂ ਹੈ, ਜਿਨ੍ਹਾਂ ਨੂੰ ਅਸੀਂ ਰੈਸਕਿਊ ਕਰ ਚੁੱਕੇ ਹਾਂ। ਅੱਗੇ ਵੀ ਜਿਹੜਾ ਇੱਕ ਉਪਰਾਲਾ ਅਸੀਂ ਅ, ਗਊਸ਼ਾਲਾ ਕੰਸਟਰਕਸ਼ਨ ਕਰਵਾ ਰਹੇ ਹਾਂ ਇੱਕ ਝਬਾਲ ਰੋਡ ਤੇ, ਉਹ ਅਸੀਂ ਨੈਕਸਟ ਟਾਈਮ ਜਿਹੜਾ ਵਾ ਤੁਹਾਡੇ ਨਾਲ ਡਿਸਕਸ ਕਰਾਂਗੇ ਤੇ ਜਲਦੀ ਜਿਹੜੀ ਗਊਆਂ ਨੂੰ ਅ, ਲੋਕਾਂ ਨੂੰ ਜਿਹੜੀ ਰਾਹਤ ਮਿਲੇਗੀ ਸੜਕਾਂ ਤੇ ਜਿਹੜੀਆਂ ਗਊਆਂ ਬੈਠੀਆਂ।
ਸਰ, ਅੱਜ ਲਗਾਤਾਰ ਇਹ ਕਿੰਨੀਆਂ, ਕਿਹੜੀ ਕਿਹੜੀ ਜਗ੍ਹਾ ਤੇ ਤੁਹਾਡੇ ਵੱਲੋਂ?
ਅੱਜ ਅਸੀਂ ਸ਼ੁਰੂਆਤ ਕੀਤੀ ਹੈ, ਲੋਹਗੜ੍ਹ ਚੌਂਕ ਤੋਂ ਸ਼ੁਰੂਆਤ ਕੀਤੀ ਹੈ ਤੇ ਅਸੀਂ ਅ, ਗੋਬਿੰਦਗੜ੍ਹ ਫੋਰਟ ਤੋਂ ਅੱਗੇ ਸਾਈਡ ਤੇ ਜਿੰਨਾ ਬੀ ਬਲਾਕ ਸਾਈਡ ਤੇ ਜਿੰਨੀਆਂ ਗਊਆਂ ਬੈਠੀਆਂ ਹੋਣਗੀਆਂ ਜੋ ਕਵਰ ਕਰਾਂਗੇ। ਬਾਕੀ ਸਾਡੇ ਨਾਲ ਗੁਲਸ਼ਨ ਜੀ ਬਹੁਤ ਸਹਿਯੋਗ ਕਰਦੇ ਨੇ ਪਿਛਲੇ ਲੰਬੇ ਸਮੇਂ ਤੋਂ, ਇਹ ਅੱਜ ਨਹੀਂ, ਹਰ ਜਗ੍ਹਾ ਤੇ ਰਿਫਲੈਕਟਰ ਲਗਾਉਂਦੇ ਨੇ ਤੇ ਇਹਨਾਂ ਦੀ ਜਿੰਨੀ ਤਾਰੀਫ ਕੀਤੀ ਜਾਏ ਓਨੀ ਘੱਟ ਹੈ ਤੇ ਸਾਨੂੰ ਕਾਫੀ ਲੰਬੇ ਸਮੇਂ ਤੋਂ ਸਹਿਯੋਗ ਕਰ ਰਹੇ ਨੇ। ਤੇ ਮੈਂ ਇਸੇ ਤਰੀਕੇ ਦੇ ਨਾਲ ਸਾਡੇ ਨਾਲ ਜਿੰਨੇ ਸਮਾਜ ਸੇਵਕ ਆਏ ਨੇ, ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ ਕਿ ਅੱਛੇ ਕੰਮ ਵਾਸਤੇ ਹਮੇਸ਼ਾ ਅੱਗੇ ਆ ਰਹੇ।
ਠੀਕ ਹੈ ਜੀ। ਸਰ, ਅੱਜ ਜਿਹੜਾ ਉਪਰਾਲਾ ਕੀਤਾ ਗਿਆ, ਕਿਹੜਾ ਉਪਰਾਲਾ ਕੀਤਾ ਗਿਆ ਤੇ ਕਿਹੜੀ ਜਗ੍ਹਾ?
ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ ਕੁਝ ਦਿਸ਼ਾ ਨਿਰਦੇਸ਼ ਜਿਹੜੇ ਰੋਜ਼ ਮਤਲਬ ਜਾਰੀ ਹੁੰਦੇ ਆ, ਉਹਨਾਂ ਦੇ ਅਨੁਸਾਰ ਔਰ ਮਾਨਯੋਗ ਏਡੀਸੀਪੀ ਟ੍ਰੈਫਿਕ ਸਾਹਿਬ ਉਹ ਉਹਨਾਂ ਵੱਲੋਂ, ਉਹ ਤਾਂ ਵੈਸੇ ਸਾਡੇ ਨਾਲ ਰੋਜ਼ ਹੀ ਅਸੀਂ ਇਹ ਜਿਹੜੀ ਆ ਜਿਸ ਦਿਨ ਦੀ ਧੁੰਦ ਦਾ ਪ੍ਰਕੋਪ ਚੱਲ ਰਿਹਾ, ਅਸੀਂ ਡਰਾਈਵ ਚਲਾ ਰਹੇ ਹਾਂ। ਸੱਤ ਅੱਠ ਦਿਨ ਤੋਂ ਅਸੀਂ ਕਾਫੀ ਮਿਹਨਤ ਕਰ ਰਹੇ ਹਾਂ। ਸਾਡੀ ਟ੍ਰੈਫਿਕ ਪੁਲਿਸ, ਸਾਡੇ ਐਜੂਕੇਸ਼ਨ ਸੈੱਲ ਵਾਲੇ ਮੁਲਾਜ਼ਮ ਰਲ ਕੇ ਅਸੀਂ ਸਾਰੇ ਜਿਹੜੇ ਆ ਨਾ ਇਹ ਧੁੰਦ ਦੇ ਵਿੱਚ ਰਿਫਲੈਕਟਰ ਜਿਹੜੇ ਆ ਉਹ ਲਗਾ ਰਹੇ ਹਾਂ। ਅਹ ਜਿਵੇਂ ਕਿ ਵੱਖ-ਵੱਖ ਵਹੀਕਲਾਂ ਨੂੰ, ਅਹ ਆਟੋ ਹੋਏ, ਟਰਾਲੀਆਂ, ਟਰੈਕਟਰ, ਟਰੱਕ, ਸਾਰੇ ਕਿਸਮ ਦੇ ਅਹ ਵਹੀਕਲਾਂ ਨੂੰ ਅਸੀਂ ਰਿਫਲੈਕਟਰ ਲਗਾ ਰਹੇ ਹਾਂ ਕਿ ਕੋਈ ਵੀ ਧੁੰਦ ਦੇ ਵਿੱਚ ਮਤਲਬ ਉਹਦਾ ਕੋਈ ਨੁਕਸਾਨ ਨਾ ਕਿਸੇ ਤਰ੍ਹਾਂ ਦਾ ਦੁਰਘਟਨਾ ਨਾ ਹੋਵੇ। ਤੇ ਅੱਜ ਅਸੀਂ ਆ ਜਿਹੜਾ ਉਪਰਾਲਾ ਇੱਕ ਵੱਖਰਾ ਕਰ ਰਹੇ ਹਾਂ ਕਿ ਬੇਜ਼ਬਾਨੇ ਜਿਹੜੇ ਪਸ਼ੂ ਆ ਸੜਕਾਂ ਤੇ ਫਿਰ ਰਹੇ, ਉਹਨਾਂ ਦੇ ਵੀ ਰਿਫਲੈਕਟਰ ਲਗਾ ਰਹੇ ਹਾਂ ਕਿ ਧੁੰਦ ਦੇ ਵਿੱਚ ਕਿਸੇ ਵੇਲੇ ਨਹੀਂ ਪਤਾ ਲੱਗਦਾ ਤੇ ਔਰ ਕਿਸੇ ਪਸ਼ੂ ਦਾ ਨੁਕਸਾਨ ਨਾ ਹੋਵੇ। ਤੇ ਇਹ ਅਸੀਂ ਅੱਜ ਲਗਾ ਕੇ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ, ਅਹ, ਲੋਕਾਂ ਨੂੰ ਅਪੀਲ ਅਵੇਅਰ ਕਰ ਰਹੇ ਹਾਂ ਕਿ ਧੁੰਦ ਦੇ ਵਿੱਚ ਥੋੜ੍ਹਾ ਜਿਹਾ ਆਪਣੇ ਸਾਵਧਾਨੀ ਨਾਲ ਜਿਹੜੇ ਵਹੀਕਲ ਚਲਾਉਣ ਔਰ ਰਿਫਲੈਕਟਰ ਦਾ ਜਿਹੜਾ ਇਹ ਬਹੁਤ ਜ਼ਿਆਦਾ ਧੁੰਦ ਦੇ ਵਿੱਚ ਜਿਹੜਾ ਉਹ ਪਤਾ ਲੱਗਦਾ, ਇਹਦੇ ਨਾਲ ਜਿਹੜਾ ਉਹ ਮਤਲਬ ਦੁਰਘਟਨਾ ਤੋਂ ਬਚ ਸਕਦਾ ਬੰਦਾ।
ਸ਼ਹਿਰ ਵਾਸੀਆਂ ਨੂੰ ਕੀ ਅਪੀਲ ਕਰ?
ਸ਼ਹਿਰ ਵਾਸੀਆਂ ਨੂੰ ਸਾਡੀ ਅਪੀਲ ਆ ਕਿ ਜਿੱਦਾਂ ਮਤਲਬ ਟ੍ਰੈਫਿਕ ਦੇ ਜਿੰਨੇ ਵੀ ਰੈਗੂਲੇਸ਼ਨ ਮਤਲਬ ਉਹਨਾਂ ਨੂੰ ਫਾਲੋ ਕਰਨ ਔਰ ਖਾਸ ਕਰਕੇ ਜਿੱਦਾਂ ਆਟੋ ਤੇ ਈ ਰਿਕਸ਼ਾ ਵਾ, ਉਹਨਾਂ ਨੂੰ ਵੀ ਅਸੀਂ ਰੋਜ਼ ਤੁਹਾਡੇ ਮਾਧਿਅਮ ਰਾਹੀਂ ਵੀ ਅਸੀਂ ਆਪ ਵੀ ਉਹਨਾਂ ਦੇ ਅ, ਕੈਂਪਾਂ ਦੇ ਨਾਲ ਇਕੱਠੇ ਕਰਕੇ ਬੰਦੇ ਕਹਿ ਰਹੇ ਉਹਨਾਂ ਨੂੰ ਕਰ ਰਹੇ ਹਾਂ ਕਿ ਆਪਣਾ ਸੜਕ ਤੋਂ ਸਾਈਡ ਤੇ ਖਿਲਾਰ ਕੇ ਸਵਾਰੀਆਂ ਨੂੰ ਚੁੱਕਣ। ਉਹਨਾਂ ਦਾ ਥੋੜ੍ਹਾ ਜਿਹਾ ਮਤਲਬ ਇਹ ਜ਼ਿਆਦਾ ਸਾਨੂੰ ਪ੍ਰੋਬਲਮ ਆ ਰਹੀ।
ਸਰ, ਇਹ ਜਿਹੜਾ ਅੱਜ ਡਾਕਟਰ ਰੋਹਨ ਵੱਲੋਂ ਉਪਰਾਲਾ ਕੀਤਾ ਗਿਆ ਗਊਸ਼ਾਲਾ ਤੇ, ਉਹ ਕਿੱਦਾਂ ਦਾ ਸ਼ਲਾਘਾਯੋਗ?
ਇਹ ਤੇ ਮੈਨੂੰ ਅ, ਇੱਥੇ ਆਣ ਕੇ ਡਾਕਟਰ ਸਾਹਿਬ ਨੂੰ ਮਿਲ ਕੇ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ, ਕਿਉਂਕਿ ਜਿਹੜੇ ਇਹ ਇੱਕ ਵੱਖਰਾ ਉਪਰਾਲਾ ਤੇ ਦੇਖੋ ਆਪਣੇ ਜਿੰਨੇ ਇੱਥੇ ਬੰਦੇ ਆ ਸਾਰਿਆਂ ਨੂੰ ਮਤਲਬ ਬੜਾ ਮਤਲਬ ਖੁਸ਼ੀ ਜੀ ਮਹਿਸੂਸ ਹੋ ਰਹੀ ਹੈ ਕਿ ਬੇਜ਼ਬਾਨਿਆਂ ਦੇ ਗਲ 'ਚ ਆਪਾਂ ਪਾ ਰਹੇ ਔਰ ਇਹ ਕਿਸੇ ਬੇਜ਼ਬਾਨੇ ਦਾ ਕੋਈ ਨੁਕਸਾਨ ਹੋ ਜੇ ਤੇ ਮਤਲਬ ਬੜਾ ਦੁੱਖ ਲੱਗਦਾ।
ਠੀਕ।